ਅੱਜ ਪੰਚਮੀ ਸੀ ਤੇ ਵਾਪਸ ਆਉਂਦੇ ਸਮੇਂ ਅਸੀਂ ਹਮੇਸ਼ਾ ਹੀ ਬਾਬਾ ਬੁੱਢਾ ਸਾਹਿਬ ਮੱਥਾ ਟੇਕਦੇ ਹਾਂ ਤੇ ਅੱਜ ਇਸ ਇਤਿਹਾਸਕ ਖੂਹ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਆਪਾਂ ਸੋਚਿਆ ਕਿ ਦਰਸ਼ਨ ਕਰੀਏ। ਤੇ ਬੜੀ ਸੋਹਣੀ ਇੱਕ ਵਿਰਾਸਤ ਆ, ਕਿਉਂਕਿ ਗੁਰੂ ਬਾਬਾ ਬੁੱਢਾ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਜਿਹੜਾ ਖੂਹ ਹੈਗਾ ਵਾ ਤੇ ਇਹਨੂੰ ਹੁਣ ਜਿਹੜਾ ਵਿਰਾਸਤ ਦੇ ਵਿੱਚ ਬਦਲਿਆ ਗਿਆ ਏ, ਉਹ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਵੱਲੋਂ ਬਦਲਿਆ ਗਿਆ ਏ। ਤੇ ਤੁਸੀਂ ਵੀ ਜਦੋਂ ਇੱਥੇ ਆਓ ਤੇ ਇੱਥੇ ਦਰਸ਼ਨ ਜ਼ਰੂਰ ਕਰਕੇ ਜਾਇਓ। ਖੂਹ ਆ, ਪਾਣੀ ਵੀ ਟਿੰਡਾਂ ਦੇ ਨਾਲ ਉੱਪਰ ਆਉਂਦਾ ਵਾ, ਥੱਲੇ ਪਾਣੀ ਜਿਹੜਾ ਛੱਡਿਆ ਜਾਂਦਾ ਵਾ ਤੇ ਸੋਹਣਾ ਬਣਾਇਆ ਵਾ। ਇੱਥੇ ਆ ਕੇ ਬੜੀ ਸਕੂਨ ਮਿਲਦੀ ਆ। ਮੇਰੀ ਫੋਟੋ ਖਿੱਚੇਂਗੀ ਇੱਥੇ?
ਨਾ ਤੋਰੋ।
ਚੱਲ ਚੱਲ ਜੇ ਆਊਗਾ।
ਰਾਮ ਬੇਅੰਤਾ ਮਹੱਲਾ ਚੌਥਾ। ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਜਨਮਾ ਹਰ ਨਿਰੰਕਾਰ ਹਰ ਧਿਆਵਹਿ ਹਰ ਧਿਆਵਹਿ ਸਭ ਜੀਅ ਹਰ ਸਿੱਧੇ ਸਿਰਜਣਹਾਰਾ। ਜੋ ਭਾਵਹਿ ਸੋ ਹਰਿ ਨਿਰੰਕਾਰ। ਜੋ ਆਪ ਨਿਰੰਜਨ ਅੰਦਰ ਹਰ ਪਾਈ ਸੁਖ ਨਿਰਵਾਲਾ ਅਵਰ ਨ ਕੋਇ। ਏਕ ਨਿਰਮਲ ਸਦਾ ਸਦਾ ਸੋਈ ਸੋਈ ਮਹਿਲਾ ਚੌਥਾ।